ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓਜ਼ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਦੱਸਾਂਗੇ, ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਸੀਗੀ ਜਿਹੜੀ ਕਿ ਵੈਸਲੀਨ ਬਾਰੇ ਦੱਸਿਆ ਸੀ ਆਪਾਂ, ਜਿਹੜੀ ਯੈਲੋ ਵੈਸਲੀਨ ਹੁੰਦੀ ਹੈ ਹਨਾ, ਉਹਦਾ ਆਪਾਂ ਕਿਸ ਤਰ੍ਹਾਂ ਯੂਜ਼ ਕਰਨਾ ਹੈ ਸੌਣ ਤੋਂ ਪਹਿਲਾਂ ਹਨਾ, ਅਪਲਾਈ ਕਰਨਾ ਆਪਣੇ ਫੇਸ ਤੇ, ਤੇ ਕਿੰਨਾ ਸੋਹਣਾ ਜਿਹੜਾ ਉਹਦੇ ਨਾਲ ਆਪਣੇ ਫੇਸ ਤੇ ਨਿਖਾਰ ਆਉਂਦਾ ਹੈਗਾ ਹਨਾ। ਬਹੁਤ ਵਧੀਆ ਹੁੰਦੀ ਆ ਉਹ ਵੈਸਲੀਨ, ਹੱਥਾਂ ਪੈਰਾਂ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ ਉਹ, ਲਿਪਸ ਵਾਸਤੇ ਵੀ ਹਨਾ। ਤੇ ਉਹ ਵਾਲੀ ਕਈ ਭੈਣਾਂ ਦੇ ਕਮੈਂਟ ਆਏ ਹੋਏ ਸੀ ਕਿ ਕਿਹੜੀ ਵੈਸਲੀਨ ਆ ਉਹ ਹਨਾ, ਯੈਲੋ ਵੈਸਲੀਨ ਕਿਹੜੀ ਆ ਉਹ? ਬਈ ਵੀ ਜੌਨ ਦੀ ਵੈਸਲੀਨ ਹੁੰਦੀ ਆ, ਇਹ ਵਾਲੀ ਹੁੰਦੀ ਆ ਉਹ। ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਵੀ ਜੌਨ ਇਹਦੇ ਉੱਪਰ ਲਿਖਿਆ ਹੋਇਆ ਹੈਗਾ ਤੇ ਉਹਦੇ ਉੱਪਰ ਇਹ ਵੀ ਦੱਸਿਆ ਹੋਇਆ ਹੈਗਾ ਕਿ ਇਹਨੂੰ ਆਪਾਂ ਆਪਣੇ ਪੈਰਾਂ ਤੇ, ਅੱਡੀਆਂ ਤੇ ਹਨਾ, ਹੱਥਾਂ ਤੇ, ਤੇ ਜਿਵੇਂ ਕਿ ਲਿਪਸ ਤੇ, ਆਪਣੇ ਫੇਸ ਤੇ ਅਪਲਾਈ ਕਰ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ। ਤੇ ਸੋ ਇਹ ਵੈਸਲੀਨ ਸੀ ਵੀਰੇ, ਉਹ ਕਮੈਂਟ ਆਏ ਹੋਏ ਸੀਗੇ ਤਾਂ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਇਹ ਵਾਲੀ ਵੈਸਲੀਨ ਆ ਉਹ, ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਨੇ ਇਹਦੇ ਤੇ ਤੁਸੀਂ ਲਗਾ ਕੇ ਦੇਖ ਸਕਦੇ ਹੋ, ਕਾਫੀ ਦਿਨਾਂ ਤੱਕ ਯੂਜ਼ ਕਰਕੇ ਤੁਹਾਨੂੰ ਪਤਾ ਲੱਗ ਜੂਗਾ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਕਿ ਤੁਹਾਡੇ ਫੇਸ ਤੇ ਜਿਹੜੀ ਡਰਾਈਨੈਸ ਆ ਉਹ ਕਿਸੇ ਪਾਸੇ ਉੱਡ ਜੂਗੀ, ਬਸ ਗਾਇਬ ਹੋ ਜੂਗੀ। ਰਾਤ ਨੂੰ ਤੁਸੀਂ ਕਾਫੀ ਸਮੂਥਲੀ ਇਹਨੂੰ ਆਪਣੇ ਫੇਸ ਦੇ ਉੱਤੇ ਅਪਲਾਈ ਕਰਕੇ ਨਾ ਸੋ ਜਾਣਾ, ਬਸ ਸੁਬਾਹ ਫੇਸ ਵਾਸ਼ ਕਰ ਲੈਣਾ ਹੈਗਾ। ਤੇ ਚਲੋ ਜੀ, ਅੱਜ ਦੀ ਰੈਮੇਡੀ ਬਾਰੇ ਗੱਲ ਕਰਦੇ ਹਾਂ ਹੁਣ ਹਨਾ। ਇੱਕ ਆਪਾਂ ਡਰਿੰਕ ਦੱਸਾਂਗੇ ਅੱਜ ਦੀ ਰੈਮੇਡੀ ਦੇ ਵਿੱਚ, ਇੱਕ ਤੁਹਾਨੂੰ ਦੱਸਾਂਗੇ ਕਿ ਫੇਸ ਦੇ ਉੱਤੇ ਆਪਾਂ ਅਪਲਾਈ ਕੀ ਕਰਨਾ ਹੈਗਾ ਹਨਾ, ਜਿਹੜਾ ਕਿ ਨਾਰਮਲੀ ਹਰ ਇੱਕ ਦੇ ਘਰੇ ਇਹ ਚੀਜ਼ ਹੁੰਦੀ ਹੈ। ਜਿਹੜਾ ਆਪਾਂ ਅੱਜ ਤੁਹਾਨੂੰ ਫੇਸ ਦੇ ਉੱਪਰ ਲਾਉਣਾ ਦੱਸਾਂਗੇ ਕੁਛ, ਹਰ ਇੱਕ ਦੇ ਘਰੇ ਹੀ ਹੁੰਦਾ ਹੈਗਾ ਲਗਭਗ ਹਨਾ, ਤੇ ਹੋ ਸਕਦਾ ਵੀਰੇ ਕਿਸੇ ਦੇ ਘਰੇ ਨਹੀਂ ਵੀ ਹਨਾ ਯੂਜ਼ ਕੀਤਾ ਜਾਂਦਾ ਹੋਵੇ। ਆਪਾਂ ਗੱਲ ਕਰ ਰਹੇ ਹਾਂ ਦੇਸੀ ਘਿਓ ਦੀ, ਠੀਕ ਹੈ ਜੀ। ਦੇਸੀ ਘਿਓ ਆਪਾਂ ਫੇਸ ਤੇ ਜੇ ਮਸਾਜ ਕਰਦੇ ਹਾਂ ਦੇਸੀ ਘਿਓ ਦੀ, ਤਾਂ ਆਪਣੇ ਰਿੰਕਲਸ ਕਾਫੀ ਹੱਦ ਤੱਕ ਜਿਹੜੇ ਰਿਮੂਵ ਹੋ ਜਾਂਦੇ ਹੈਗੇ। ਦੇਸੀ ਘਿਓ ਨੂੰ ਆਪਾਂ ਰਾਤ ਦੇ ਸਮੇਂ ਵੀ ਅਪਲਾਈ ਕਰ ਸਕਦੇ ਹਾਂ ਆਪਣੇ ਫੇਸ ਤੇ। ਆਪਾਂ ਪਹਿਲਾਂ ਮਸਾਜ ਕਰਨੀ ਹੈ ਚੰਗੀ ਤਰ੍ਹਾਂ, ਜਿਸ ਤਰ੍ਹਾਂ ਆਪਾਂ ਦੱਸਦੇ ਹੁੰਦੇ ਹਾਂ ਕਿ ਹਨਾ ਆਪਾਂ ਨੂੰ ਜਿਵੇਂ ਕਿ ਰਿੰਕਲਸ ਲਈ ਸਪੈਸ਼ਲ ਮਸਾਜ ਦੱਸਦੇ ਨੇ ਹਨਾ, ਕਿਸ ਤਰ੍ਹਾਂ ਆਪਾਂ ਮਸਾਜ ਕਰਨੀ ਹੁੰਦੀ ਹੈ ਆਪਣੇ ਫੇਸ ਦੇ ਉੱਪਰ। ਸੋ ਤੁਸੀਂ ਦੇਸੀ ਘਿਓ ਲੈਣਾ, ਦੇਸੀ ਘਿਓ ਨਾਲ ਆਪਣੇ ਫੇਸ ਦੇ ਉੱਤੇ ਦਸ ਤੋਂ ਪੰਦਰਾਂ ਮਿੰਟ ਮਸਾਜ ਕਰਨੀ ਹੈ। ਮਸਾਜ ਜ਼ਿਆਦਾ ਕਾੜੇ ਹੱਥ ਨਾਲ ਨਹੀਂ ਕਰਨੀ ਹੈਗੀ ਗੀ, ਪੋਲਾ ਜਿਹਾ ਹੱਥ ਰੱਖ ਕੇ ਹਨਾ ਜੈਂਟਲੀ ਜੇ ਕਰਨੀ ਹੈਗੀ ਮਸਾਜ। ਪੰਦਰਾਂ ਕੁ ਮਿੰਟ ਮਸਾਜ ਕਰਕੇ ਤੁਸੀਂ ਐਸੇ ਤਰ੍ਹਾਂ ਹੀ ਉਹਨੂੰ ਲੱਗੇ ਰਹਿਣ ਦਿਓ। ਗਰਮੀ ਗਰਮੀਆਂ ਦੇ ਵਿੱਚ ਥੋੜ੍ਹਾ ਔਖਾ ਹੋ ਜਾਂਦਾ ਹੈਗਾ ਇਹਨਾਂ ਚੀਜ਼ਾਂ ਨੂੰ ਯੂਜ਼ ਕਰਨਾ, ਜਿਵੇਂ ਕਿ ਵੈਸਲੀਨ ਹੋ ਗਈ, ਘਿਓ ਹੋ ਗਿਆ ਹਨਾ। ਤੇ ਸਰਦੀਆਂ ਦੇ ਵਿੱਚ ਮੌਕਾ ਹੁੰਦਾ ਨਾ ਰਿੰਕਲਸ ਨੂੰ ਰਿਮੂਵ ਕਰਨ ਦਾ, ਤਾਂ ਆਪਾਂ ਸਰਦੀਆਂ ਦੇ ਵਿੱਚ ਹੈ ਜਿਹੜੀ ਦੇਸੀ ਘਿਓ ਦੀ ਆਪਣੇ ਫੇਸ ਤੇ ਚੰਗੀ ਤਰ੍ਹਾਂ ਮਸਾਜ ਕਰਕੇ ਸੋ ਜਾਣਾ ਰਾਤ ਨੂੰ। ਤੇ ਜੇ ਤੁਸੀਂ ਦਿਨੇ ਕਰ ਸਕਦੇ ਹੋ, ਰਾਤ ਨੂੰ ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਤੁਸੀਂ ਭੁੱਲ ਭੱਲ ਜਾਂਦੇ ਹੋ ਹਨਾ, ਤਾਂ ਤੁਸੀਂ ਦਿਨੇ ਵੀ ਕਰ ਸਕਦੇ ਹੋ ਬਈ, ਜਿਵੇਂ ਕਿ ਸਾਰਾ ਦਿਨ ਲੱਗੇ ਰਹਿੰਦੇ ਘਿਓ ਹਨਾ, ਉਹ ਘਿਓ ਤੁਹਾਡਾ ਪਤਾ ਹੀ ਨਹੀਂ ਕਿੱਧਰ ਗਾਇਬ ਹੋ ਜਾਊਗਾ, ਕਿਉਂਕਿ ਇੰਨੀ ਕੁ ਸਕਿਨ ਆਪਣੀ ਡਰਾਈ ਹੁੰਦੀ ਹੈ ਸਰਦੀਆਂ ਦੇ ਵਿੱਚ ਕਿ ਸਕਿਨ ਦੇ ਵਿੱਚ ਹੀ ਅਬਜ਼ਰਵ ਹੋ ਜਾਂਦਾ ਜਿਹੜਾ ਸਾਰਾ ਘਿਓ ਹੁੰਦਾ ਹੈਗਾ। ਸੋ ਜਿਵੇਂ ਆਪਾਂ ਨੂੰ ਸਿਹਤ ਦੇ ਲਈ ਹਨਾ ਖਾਣ ਦੀ ਲੋੜ ਹੁੰਦੀ ਹੈ ਚੀਜ਼ਾਂ ਸਾਰੀਆਂ ਹਨਾ, ਤਾਂ ਉਸੇ ਤਰ੍ਹਾਂ ਹੀ ਸਕਿਨ ਨੂੰ ਵੀ ਜ਼ਰੂਰਤ ਹੈਗੀ ਹਨਾ। ਸੋ ਜਦੋਂ ਆਪਣੀ ਸਕਿਨ ਨੂੰ ਦੇਸੀ ਘਿਓ ਮਿਲੂਗਾ ਤਾਂ ਉਹ ਨਿਖਰੂਗੀ ਦਿਨੋਂ ਦਿਨ ਹਨਾ। ਤੇ ਚਲੋ ਜੀ, ਹੁਣ ਇਹ ਹੋ ਗਈ ਦੇਸੀ ਘਿਓ ਦੀ ਗੱਲ। ਦੇਸੀ ਘਿਓ ਤੁਸੀਂ ਪਿਓਰ ਲੈਣਾ ਘਰ ਦਾ, ਹੈ ਨਾ, ਇਹ ਨਾ ਹੋਵੇ ਕਿ ਮਾਰਕੀਟ ਵਾਲਾ ਹੋਵੇ, ਉਹਦੇ ਵਿੱਚ ਮਿਲਾਵਟ ਹੁੰਦੀ ਹੈਗੀ, ਉਹਨੇ ਤੁਹਾਨੂੰ ਇੰਨੇ ਵਧੀਆ ਰਿਜ਼ਲਟ ਨਹੀਂ ਦੇਣੇ ਹੈਗੇ ਗੇ। ਸੋ ਤੁਸੀਂ ਹੈ ਨਾ ਆਪਣੇ ਘਰੇ ਮਲਾਈ ਹੁੰਦੀ ਹੈ ਨਾ, ਮਲਾਈ ਤੋਂ ਤੁਸੀਂ ਆਪਣੀ ਸਕਿਨ ਦੇ ਲਈ ਥੋੜ੍ਹਾ ਜਿਹਾ ਬਣਾ ਸਕਦੇ ਹੋ ਸਪੈਸ਼ਲ, ਹੈ ਨਾ। ਜੇ ਤੁਸੀਂ ਤੁਸੀਂ ਰਿਜ਼ਲਟ ਚਾਹੁੰਦੇ ਹੋ ਵਧੀਆ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸਕਿਨ ਹੈ ਜਿਹੜੀ ਉਹ ਨਿਖਰੇ, ਹੈ ਨਾ, ਤੁਹਾਡੀ ਸਕਿਨ ਦੀਆਂ ਪ੍ਰੋਬਲਮਸ ਨੂੰ ਹੱਲ ਹੋਣ, ਰਿੰਕਲਸ ਘਟਣ, Pigmentation ਘਟੇ ਤੁਹਾਡੇ ਫੇਸ 'ਤੇ, ਹੈ ਨਾ, ਤਾਂ ਕੁਛ ਵੀ ਨਹੀਂ ਲੱਗਦਾ ਹੈਗਾ, ਹੈ ਨਾ। ਮਲਾਈ ਤੋਂ ਆਪਾਂ ਥੋੜ੍ਹਾ ਜਿਹਾ ਘਿਓ ਤਿਆਰ ਕਰ ਲੈਣਾ ਗਾ, ਹੈ ਨਾ, ਅਤੇ ਆਪਾਂ ਅੱਧਾ ਕੁ ਚਮਚ ਰੋਜ਼ ਲੈਣਾ ਗਾ ਅਤੇ ਉਹਦੀ ਚੰਗੀ ਤਰ੍ਹਾਂ ਮਸਾਜ ਕਰਨੀ ਆਪਣੇ ਫੇਸ 'ਤੇ। ਰਿਜ਼ਲਟ ਦੇਖੋ, ਤੁਹਾਨੂੰ ਤਿੰਨ ਤੋਂ ਚਾਰ ਦਿਨਾਂ ਤੋਂ ਬਾਅਦ ਹੀ ਰਿਜ਼ਲਟ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ ਇਸ ਚੀਜ਼ ਨਾਲ। ਅਤੇ ਹੁਣ ਆਪਾਂ ਗੱਲ ਕਰਦੇ ਆਂਗੇ drink ਦੀ, ਕਿਹੜੀ ਆਪਾਂ drink ਦੱਸਾਂਗੇ ਅੱਜ ਤੁਹਾਨੂੰ। Drink ਹੈਗੀ ਵੀਰੇ, ਨਾਰਮਲੀ ਆਪਾਂ ਸਵੇਰੇ ਉੱਠਦੇ ਹਾਂ, ਹੈ ਨਾ, ਪਾਣੀ ਪੀਂਦੇ ਆਂਗੇ, ਸਾਰੇ ਪਾਣੀ ਪੀਂਦੇ ਨੇਗੇ, ਹੈ ਨਾ। ਬਰੱਸ਼ ਕਰਨ ਤੋਂ ਬਾਅਦ ਆਪਾਂ ਇੱਕ ਗਲਾਸ ਪਾਣੀ ਦਾ ਭਰ ਕੇ ਪੀਂਦੇ ਆਂਗੇ। ਉਸ ਤੋਂ ਬਾਅਦ ਆਪਾਂ ਫਿਰ ਦਸ ਮਿੰਟਾਂ ਬਾਅਦ ਜਾਂ ਪੰਦਰਾਂ ਮਿੰਟਾਂ ਬਾਅਦ ਚਾਹ ਪੀਂਦੇ ਹਾਂ, ਹੈ ਨਾ। ਅਤੇ ਕੋਈ ਕੌਫੀ ਪੀਂਦਾ ਹੋਊ, ਕੋਈ ਚਾਹ ਪੀਂਦਾ ਹੋਊਗਾ, ਅਸੀਂ ਚਾਹ ਪੀਂਦੇ ਹਾਂ। ਅਤੇ ਚਲੋ ਜੀ, ਇਹਦੇ ਵਿੱਚ ਆਪਾਂ ਕੀ ਕਰਨਾ, ਨੋਰਮਲ ਵਾਟਰ ਜਿਹੜਾ ਆਪਾਂ ਲੈਂਦੇ ਹਾਂ, ਹੈ ਨਾ, ਪੀਂਦੇ ਆਂਗੇ। ਕੋਈ ਗੁਨਗੁਨਾ ਪੀਂਦਾ, ਕੋਈ ਠੰਡਾ ਹੀ ਪੀ ਲੈਂਦਾ, ਕੋਈ ਜ਼ਿਆਦਾ ਥੋੜ੍ਹਾ ਜਿਹਾ ਗਰਮ ਪੀਂਦਾ ਹੈਗਾ, ਹੈ ਨਾ। ਜਿੱਦਾਂ ਦਾ ਵੀ ਤੁਸੀਂ ਪੀਂਦੇ ਹੋ, ਵੈਸੇ ਗੁਨਗੁਨਾ ਪੀਣਾ ਚਾਹੀਦਾ ਕਹਿੰਦੇ ਕਿ ਸਹੀ ਹੁੰਦਾ ਗਾ, ਉਹਦੇ ਨਾਲ ਆਪਣਾ ਪੇਟ ਹੈ ਜਿਹੜਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਗਾ ਅਤੇ ਆਪਾਂ ਨੂੰ ਹੋਰ ਵੀ ਜਿਵੇਂ ਕਿ ਪ੍ਰੋਬਲਮਸ ਹੁੰਦੀਆਂ ਨੇ ਪੇਟ ਦੀਆਂ, ਉਹ ਵੀ ਆਪਣੀਆਂ ਸੋਲਿਊਸ਼ਨ ਹੁੰਦਾ ਉਹਨਾਂ ਚੀਜ਼ਾਂ ਦਾ ਵੀ। ਅਤੇ ਆਪਾਂ ਇਹਦੇ ਵਿੱਚ ਕੀ ਕਰਨਾ, ਆਪਾਂ ਅੱਧਾ ਨਿੰਬੂ ਨਿਚੋੜਨਾ ਹੈਗਾ। ਅਤੇ ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਨੇ ਬਈ ਪਹਿਲਾਂ ਹੀ, ਹੈ ਨਾ, ਆਲਰੇਡੀ ਬਹੁਤ ਜ਼ਿਆਦਾ ਪਤਲੀਆਂ ਨੇਗੀਆਂ, ਉਹ ਨਾ ਪੀਓ, ਕਿਉਂਕਿ weight ਵੀ ਇਹਦੇ ਨਾਲ ਆ ਜਿਹੜਾ ਲੂਜ਼ ਹੁੰਦਾ ਹੈਗਾ। ਵੈਸੇ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ ਗਾ, ਪਰ ਫਿਰ ਵੀ, ਹੈ ਨਾ, ਜਿਹੜੇ ਪਹਿਲਾਂ ਹੀ ਪਤਲੇ ਨੇ, ਹੈ ਨਾ, ਉਹ ਨਾ ਪੀਓ ਇਸ ਚੀਜ਼ ਨੂੰ। ਉਹ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਜਿਵੇਂ ਕਿ ਸਰਦੀਆਂ ਦੇ ਵਿੱਚ ਔਰੇਂਜ ਆਉਂਦੇ ਨੇ, ਹੈ ਨਾ, ਮੌਸਮੀਆਂ ਆਉਂਦੀਆਂ ਨੇ, ਉਹਨਾਂ ਦਾ ਜੂਸ ਪੀ ਸਕਦੇ ਹੋਗੇ, ਹੈ ਨਾ। ਦਿਨ ਦੇ ਵਿੱਚ ਹੀ ਤੁਸੀਂ ਔਰੇਂਜ ਖਾ ਸਕਦੇ ਹੋ ਡਾਇਰੈਕਟਲੀ, ਹੈ ਨਾ। ਇਹਨਾਂ ਚੀਜ਼ਾਂ ਨਾਲ ਦੇਖਿਓ ਤੁਸੀਂ, ਤੁਹਾਡੇ ਫੇਸ 'ਤੇ ਜਿਹੜਾ ਬਹੁਤ ਜ਼ਿਆਦਾ ਫਰਕ ਪੈਣਾ ਸ਼ੁਰੂ ਹੋ ਜਾਊਗਾ। ਲਗਾਉਣ ਨਾਲੋਂ ਜ਼ਿਆਦਾ ਚੀਜ਼ ਜਿਹੜੀ ਆਪਣੇ ਅੰਦਰ ਜਾਂਦੀ ਹੈ, ਉਹਦੇ ਨਾਲ ਬਹੁਤ ਜ਼ਿਆਦਾ ਆਪਣੀ ਸਕਿਨ ਦਾ ਜਿਹੜਾ ਫਰਕ ਪੈਂਦਾ ਹੈਗਾ, ਠੀਕ ਹੈ ਜੀ। ਅਤੇ ਜਿਹੜੇ ਜਿਹੜੀਆਂ ਨੂੰ ਪਤਲੇ ਹੋਣ ਦੀ ਕੋਈ ਪ੍ਰੋਬਲਮ ਨਹੀਂ, ਉਹ ਮੇਰੀਆਂ ਭੈਣਾਂ ਅੱਧਾ ਨਿੰਬੂ ਨਿਚੋੜ ਕੇ ਜਿਹੜਾ ਪਾਣੀ ਦੇ ਵਿੱਚ, ਜਿਹੜਾ ਸੁਬਾਹ ਪਾਣੀ ਪੀਣਾ ਤੁਸੀਂ ਗੁਨਗੁਨਾ, ਅੱਧਾ ਨਿੰਬੂ ਨਿਚੋੜ ਕੇ ਉਹ ਪਾਣੀ ਪੀ ਲੈਣਾ ਵੀ। ਉਦੋਂ ਤੁਸੀਂ ਵੀਹ ਮਿੰਟ ਬਾਅਦ ਚਾਹ ਪੀਣੀ ਹੈ, ਹੈ ਨਾ, ਪੰਦਰਾਂ ਵੀਹ ਮਿੰਟਾਂ ਬਾਅਦ ਚਾਹ ਪੀਣੀ ਹੈ, ਤਾਂ ਜੋ ਹੈ ਨਾ ਤੁਹਾਡੇ ਪਹਿਲੀ ਜਿਹੜੀ ਤੁਹਾਡੇ ਅੰਦਰ ਪਾਣੀ ਜਾਊਗਾ, ਹੈ ਨਾ, ਨਿੰਬੂ ਵਾਲਾ ਪਾਣੀ ਜਾਊਗਾ, ਤਾਂ ਵਿਟਾਮਿਨ ਸੀ ਤੁਹਾਨੂੰ ਮਿਲੂਗਾ ਉਹਦੇ ਵਿੱਚੋਂ, ਤਾਂ ਦਿਨ ਪਰ ਦਿਨ ਤੁਹਾਡੀ ਸਕਿਨ ਹੈ ਜਿਹੜੀ ਉਹ ਗਲੋ ਕਰਨਾ ਸ਼ੁਰੂ ਕਰ ਦੂਗੀ। ਅਤੇ ਨਾਲ ਨਾਲ ਜਿਹੜੀਆਂ ਭੈਣਾਂ ਮੋਟੀਆਂ ਨੇ, ਹੈ ਨਾ, ਉਹਨਾਂ ਲਈ ਤਾਂ ਡਬਲ ਫਾਇਦਾ ਹੋ ਗਿਆ, ਹੈ ਨਾ, ਤਾਂ ਉਹ ਜਿਹੜੇ ਪਤਲੀਆਂ ਵੀ ਹੋਣਗੀਆਂ, ਉਹਨਾਂ ਦਾ weight ਵੀ ਜਿਹੜਾ ਇਸ ਚੀਜ਼ ਨਾਲ ਲੋਸ ਹੋਊਗਾ, ਠੀਕ ਹੈ ਜੀ। ਇਹ ਸੀਗੀ ਆਪਣੀ drink ਅੱਜ ਦੀ। ਅਤੇ ਨਾਲ ਨਾਲ ਦੇਸੀ ਘਿਓ ਬਾਰੇ ਆਪਾਂ ਗੱਲ ਕਰ ਦਿਆਂਗੇ ਕਿ ਦੇਸੀ ਘਿਓ ਤੁਸੀਂ ਰਾਤ ਨੂੰ ਮਸਾਜ ਕਰਨੀ ਹੈ ਅਤੇ ਸੁਬਾਹ ਤੁਸੀਂ ਚੰਗੀ ਤਰ੍ਹਾਂ ਫੇਸ ਵਾਸ਼ ਕਰਨਾ ਹੈਗਾ। ਫੇਸ ਵਾਸ਼ ਦੇ ਨਾਲ ਤੁਸੀਂ ਉਸ ਤੋਂ ਬਾਅਦ ਚਿਹਰੇ ਨੂੰ ਇਸ ਤਰ੍ਹਾਂ ਨਹੀਂ ਰਹਿਣ ਦੇਣਾ, ਡਰਾਈ ਨਹੀਂ ਕਰਨਾ ਹੈਗਾ। ਤੁਹਾਨੂੰ ਮੈਂ ਇੱਕ ਮੋਇਸਚਰਾਈਜ਼ਰ ਦੱਸ ਰਹੀ ਹਾਂ, ਇੱਕ ਤਾਂ ਵੀਰੇ ਮੇਗਲੋ ਦਾ, ਮੇਗਲੋ ਦਾ ਵੀ ਮੈਂਨੇ ਯੂਜ਼ ਕੀਤਾ ਹੈਗਾ ਫੇਸ ਵਾਸ਼। ਤੁਸੀਂ ਮੇਗਲੋ ਦੇ ਵਿੱਚ ਕਈ ਫਲੇਵਰ ਆਉਂਦੇ ਨੇ, ਜਿਵੇਂ ਕਿ ਐਲੋਵੇਰਾ ਵਾਲਾ ਹੋ ਗਿਆ ਹਨਾ, ਚੰਦਨ ਵਾਲਾ ਹੋ ਗਿਆ ਹਨਾ, ਤੇ ਔਰੇਂਜ ਔਰੇਂਜ ਵਾਲਾ ਵੀ ਹੁੰਦਾ ਸ਼ਾਇਦ, ਇੱਕ ਵਿਟਾਮਿਨ ਸੀ ਵਾਲਾ ਹਨਾ, ਉਹ ਹੋ ਗਿਆ। ਇਹਨਾਂ ਚੋਂ ਕੋਈ ਵੀ ਫਲੇਵਰ ਲੈ ਸਕਦੇ ਹੋ। ਮੈਂ ਐਲੋਵੇਰਾ ਵਾਲਾ ਯੂਜ਼ ਕੀਤਾ ਮੇਗਲੋ ਦਾ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਸੋ ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਮੋਇਸਚਰਾਈਜ਼ਰ ਜ਼ਰੂਰ ਆਪਣੇ ਫੇਸ ਨੂੰ ਕਰਨਾਗਾ, ਰਿਜ਼ਲਟ ਹੈ ਜਿਹੜੇ ਫੇਰ ਹੀ ਮਿਲਣਗੇ ਤੁਹਾਨੂੰ ਹਨਾ। ਜੇ ਆਪਾਂ ਚਲੋ ਰਾਤ ਨੂੰ ਆਪਾਂ ਚੰਗੀ ਤਰ੍ਹਾਂ ਮਸਾਜ ਕਰ ਲਈ, ਸਾਰਾ ਕੁਝ ਸਹੀ ਕਰ ਲਿਆ, ਸੁਬਾਹ ਆਪਾਂ ਫੇਸ ਵਾਸ਼ ਕਰਕੇ ਸਕਿਨ ਨੂੰ ਕੁਝ ਵੀ ਹਨਾ ਡਰਾਈ ਰਹਿਣ ਦਿੱਤਾ ਉਹਨੂੰ, ਤਾਂ ਫਿਰ ਉਹ ਸਹੀ ਜਿਹੜੇ ਤੁਹਾਨੂੰ ਰਿਜ਼ਲਟ ਨਹੀਂ ਮਿਲਣਗੇ ਹਨਾ। ਇੱਕ ਮੇਗਲੋ ਦਾ, ਇੱਕ ਮੈਂ ਦੱਸਦੀ ਤੁਹਾਨੂੰ ਬਾਇਓਟਿਕ ਦਾ, ਬਹੁਤ ਜ਼ਿਆਦਾ ਵਧੀਆ। ਬਾਇਓਟਿਕ ਦਾ ਮੈਂ ਪਿਛਲੀ ਵਾਰੀ ਸਰਦੀਆਂ ਦੇ ਵਿੱਚ ਯੂਜ਼ ਕੀਤਾ ਸੀ, ਇਸ ਵਾਰ ਮੈਂ ਮੇਗਲੋ ਦਾ ਯੂਜ਼ ਕਰ ਰਹੀ ਹਾਂਗੀ। ਬਾਇਓਟਿਕ ਦਾ ਹੁੰਦਾ ਹੈਗਾ ਵੀ ਉਹ ਗ੍ਰੀਨ ਜਿਹਾ ਹੁੰਦਾ ਹੈਗਾ ਸ਼ਾਇਦ, ਮੈਂ ਉਹਦੀ ਉਹਦੇ ਨਾਲ ਮੈਂ ਪਿਕ ਐਡ ਕਰ ਦੂੰਗੀ, ਮੇਰੇ ਕੋਲ ਪਿਆ ਖਾਲੀ ਬੋਟਲ ਪਈ ਹੈਗੀ, ਤੇ ਉਹ ਬਹੁਤ ਜ਼ਿਆਦਾ ਵਧੀਆ ਨੇ ਉਹਦੇ ਰਿਜ਼ਲਟ। ਇਸ ਵਾਰ ਉਹ ਬਸ ਮੇਰੇ ਤੋਂ ਮੰਗਵਾਇਆ ਨਹੀਂ ਗਿਆ ਹੈਗਾ। ਪਹਿਲਾਂ ਮਾਰਕੀਟ ਦੇ ਵਿੱਚ ਜਦੋਂ ਮੈਂ ਸਰਦੀਆਂ ਦੀ ਸਟਾਰਟਿੰਗ ਦੇ ਵਿੱਚ ਲੈਣ ਗਈ ਸੀ, ਉਦੋਂ ਮੈਨੂੰ ਮਿਲਿਆ ਨਹੀਂ ਹੈਗਾ ਉਹ, ਤੇ ਹੁਣ ਸ਼ਾਇਦ ਆ ਗਿਆ ਹੋਵੇ। ਬਹੁਤ ਜ਼ਿਆਦਾ ਵਧੀਆ ਮੋਇਸਚਰਾਈਜ਼ਰ ਹੈ ਉਹ। ਤੁਸੀਂ ਜਦੋਂ ਵੀ ਫੇਸ ਵਾਸ਼ ਕਰਨਾ ਦਿਨ ਦੇ ਵਿੱਚ ਹਨਾ, ਜਾਂ ਤੁਸੀਂ ਨਹਾ ਕੇ ਹਟਿਓ, ਤਾਂ ਤੁਸੀਂ ਉਸ ਨੂੰ ਜ਼ਰੂਰ ਅਪਲਾਈ ਕਰਨਾ ਆਪਣੇ ਫੇਸ ਤੇ। ਪਹਿਲਾਂ ਕੋਈ ਵੀ ਟੋਨਰ ਲੈ ਲਓ ਹਨਾ, ਗੁਲਾਬ ਜਲ ਨਾਲੋਂ ਵਧੀਆ ਕੋਈ ਟੋਨਰ ਨਹੀਂ ਹੈਗਾ ਮੇਰੇ ਖਿਆਲ ਦੇ ਵਿੱਚ। ਗੁਲਾਬ ਜਲ ਤੁਸੀਂ ਲਗਾ ਲੈਣਾ ਆਪਣੇ ਫੇਸ ਤੇ, ਸਪਰੇਅ ਬੋਟਲ ਦੇ ਵਿੱਚ ਹੁੰਦਾ ਜਿਹੜਾ, ਸਪਰੇਅ ਕਰਕੇ ਥੋੜਾ ਜਿਹਾ ਉਹਨੂੰ ਡਰਾਈ ਹੋਣ ਦਿਓ, ਉਸ ਤੋਂ ਬਾਅਦ ਤੁਸੀਂ ਜਿਹੜਾ ਮੋਇਸਚਰਾਈਜ਼ਰ ਲਗਾ ਲੈਣਾ ਹੈਗਾ। ਸੋ ਜਿਹੜਾ ਬਾਇਓਟੈਕ ਵਾਲਾ ਉਹਦੀ ਵੀ ਮੈਂ ਪਿਕ ਐਡ ਕਰ ਦੂੰ, ਜਿਹੜਾ ਮੇਗਲੋ ਵਾਲਾ ਉਹਦੀ ਵੀ ਮੈਂ ਪਿਕ ਐਡ ਕਰ ਦੂੰਗੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤੁਹਾਨੂੰ ਵਧੀਆ ਲੱਗਿਆ ਨਾ, ਤੁਸੀਂ ਯੂਜ਼ ਕਰ ਸਕਦੇ ਹੋ। ਵੈਸੇ ਮੇਰੇ ਹਿਸਾਬ ਨਾਲ ਮੇਗਲੋ ਤੋਂ ਜ਼ਿਆਦਾ ਬਾਇਓਟੈਕ ਵਾਲਾ ਗਾ, ਤੇ ਥੋੜਾ ਜਿਹਾ ਉਹ ਐਕਸਪੈਂਸਿਵ ਹੈ ਮੇਗਲੋ ਵਾਲੇ ਨਾਲੋਂ। ਮੇਗਲੋ ਦਾ ਆਇਆ ਸੀਗਾ ਮੇਰਾ ਦੋ ਸੌ ਦੋ ਸੌ ਵੀਹ, ਪਤਾ ਨਹੀਂ ਦੋ ਸੌ ਵੀਹ, ਦੋ ਸੌ ਪੰਦਰਾਂ ਐਦਾਂ ਕੁਛ ਆਇਆ ਸੀਗਾ, ਤੇ ਜਿਹੜਾ ਬਾਇਓਟੈਕ ਦਾ ਸੀਗਾ ਉਹ ਆਇਆ ਸੀ ਵੀ ਸਾਢੇ ਤਿੰਨ ਸੌ ਦਾ, ਵੱਡੀ ਪੈਕਿੰਗ ਸਾਢੇ ਤਿੰਨ ਸੌ ਦੀ ਆਈ ਸੀਗੀ। ਜ਼ਿਆਦਾ ਵੱਡੀ ਵੀ ਨਹੀਂ ਸੀ, ਐਡੀ ਕੁ ਪੈਕਿੰਗ ਸੀਗੀ। ਨਾਲ ਮੈਂ ਪਿਕ ਐਡ ਕਰ ਦੂੰਗੀ, ਤੁਹਾਨੂੰ ਪਤਾ ਲੱਗ ਜੂਗਾ ਇਸ ਚੀਜ਼ ਬਾਰੇ ਹਨਾ। ਤੇ ਚਲੋ ਜੀ, ਹੁਣ ਆਪਣੀ ਵੀਡੀਓ ਜਿਹੜੀ ਜ਼ਿਆਦਾ ਲੰਬੀ ਨਾ ਹੋ ਜੇ, ਤੇ ਮਿਲਦੇ ਆ ਕਿਸੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ। ਹੁਣ ਆਪਾਂ ਨੈਕਸਟ ਵੀਡੀਓ ਕੋਈ ਸੂਟਾਂ ਦੀ ਪਾਵਾਂਗੇ ਸੋਹਣੀ ਜੀ, ਸੋਹਣੇ ਸੋਹਣੇ ਸੂਟ ਆਪਾਂ ਵਰਕ ਕਰਵਾਏ ਨੇਗੇ, ਤੇ ਅੱਜ ਉਹ ਮੇਰੇ ਕੋਲ ਹੈ ਨਹੀਂ ਸੀਗੇ ਕਿਉਂਕਿ ਜਿਹੜੀਆਂ ਲਾਈਨਿੰਗ ਨੇਗੀਆਂ ਉਹ ਡਾਈ ਕਰਾਉਣ ਵਾਲੀਆਂ ਫੜਾਈਆਂ ਹੋਈਆਂ ਸੀਗੀਆਂ, ਤਾਂ ਕਰਕੇ। ਤੇ ਚਲੋ ਜੀ, ਵੀਡੀਓ ਬਹੁਤ ਲੰਬੀ ਹੋ ਰਹੀ ਹੈ ਆਪਣੀ। ਜੇਕਰ ਚੈਨਲ ਤੇ ਨਿਊ ਆਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਨਾਲ ਨਾਲ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ। ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।